ਖਨੌਰੀ ਬਾਰਡਰ ਤੋਂ ਗਰਾਊਂਡ ਜ਼ੀਰੋ ਲੈਵਲ ਤੋਂ ਲਾਈਵ ਆ ਤੇ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਵੀ ਜਿੱਥੇ ਆਪਾਂ ਦੇਖ ਸਕਦੇ ਹਾਂ ਵੀ ਕਿਸਾਨਾਂ ਦੇ ਉੱਤੇ ਜਿਹੜੇ ਪੁਲਿਸ ਦੇ ਵੱਲੋਂ ਵੀ ਹਮਲੇ ਕੀਤੇ ਜਾਂਦੇ, ਪੁਲਿਸ ਦੇ ਵੱਲੋਂ, ਸਰਕਾਰ ਵੱਲੋਂ ਜਿਹੜਾ ਪੁਲਿਸ ਨੂੰ ਹੁਕਮ ਦਿੱਤੇ ਗਏ ਨੇ ਵੀ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਿਲ ਜਾਣ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਾਪਸ ਉੱਥੇ ਲਿਆ ਜਾਵੇ ਤੇ ਹਸਪਤਾਲ ਉਹਨਾਂ ਦਾ ਇਲਾਜ ਕਰਾਇਆ ਜਾਵੇ। ਪਰ ਉੱਥੇ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਆਰਮੀ ਤੋਂ ਤੇ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਸਪੋਰਟ ਕਰਨ ਆਏ ਹੋ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਅਸੀਂ 22 ਦਸੰਬਰ ਤੋਂ ਲੈ ਕੇ ਸਟੇਜ ਦੇ ਉੱਤੇ ਡਿਊਟੀ ਕਰ ਰਹੇ ਹਾਂ, ਜਿੱਥੇ ਡੱਲੇਵਾਲ ਸਾਹਿਬ ਦੀ ਟਰਾਲੀ ਹੈ। ਅਗੋਂ ਡੱਲੇਵਾਲ ਸਾਹਿਬ ਦੀ ਮਨ ਦੀ ਇੱਛਾ ਸੀਗੀ ਔਰ ਕਮੇਟੀ ਨੇ ਸਾਨੂੰ ਬੇਨਤੀ ਕੀਤੀ ਸੀ ਕਿ ਸਾਬਕਾ ਫੌਜੀ ਆ ਕੇ ਡੱਲੇਵਾਲ ਸਾਹਿਬ ਦੀ ਟਰਾਲੀ ਦੀ ਸਿਕਿਉਰਿਟੀ ਕਰਨ। ਅਸੀਂ 22 ਦਸੰਬਰ ਤੋਂ ਲੈ ਕੇ ਇੱਥੇ ਹੀ ਹਾਂ, ਪਰ ਸਰਕਾਰਾਂ ਇਹੋ ਜਿਹੀ ਕੋਈ ਗਲਤੀ ਨਾ ਕਰ ਬੈਠਣ, ਸਰਕਾਰ ਦੀ ਫੋਰਸ ਕੋਈ ਇਹੋ ਜਿਹੀ ਗਲਤੀ ਨਾ ਕਰ ਬੈਠੇ। ਅਸੀਂ ਤਾਂ ਬੈਠੇ ਹੋਏ ਆ। ਜੇ ਡੱਲੇਵਾਲ ਸਾਹਿਬ ਨੂੰ ਕੋਈ ਚੱਕਣ ਵਾਸਤੇ ਆਊਗਾ, ਸਾਡੀਆਂ ਡੈੱਡ ਬਾਡੀਆਂ ਤੋਂ ਉੱਤੋਂ ਦੀ ਲੰਘ ਕੇ ਆਊਗਾ, ਉਹ ਤਾਂ ਅਸੀਂ ਨਹੀਂ ਚੱਕਣ ਦੇਵਾਂਗੇ, ਭਾਵੇਂ ਕੁਛ ਹੋ ਜੇ। ਪਰ ਉਹ ਵੀ ਸਾਡੇ ਭਰਾ ਹੈ। ਸਰਕਾਰ ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਰਹੀ ਹੈ, ਸਰਕਾਰ ਫੋਰਸਾਂ ਨੂੰ ਸਾਡੀਆਂ ਫੋਰਸਾਂ ਨਾਲ ਲੜਾ ਰਹੀ ਹੈ, ਪਰ ਸਾਡੇ ਭਰਾ ਉਹ ਸਮਝਦੇ ਆ, ਜਿੱਥੇ ਅਸੀਂ ਖੜੇ ਹੋਏ ਆ, ਉਹ ਸਾਡੇ ਭਰਾ ਸਾਰੀਆਂ ਫੋਰਸਾਂ ਸਮਝਦੀਆਂ ਕਿ ਸਾਡੇ ਵੱਡੇ ਵੀਰ ਉੱਥੇ ਖੜੇ ਹੋਏ ਆ, ਉਹ ਕਿਤੇ ਵੀ ਇੱਥੇ ਆਉਣ ਨਹੀਂਗੇ। ਇਹ ਸਰਕਾਰ ਦਾ ਵੈਸੇ ਹੀ ਵਹਿਮ ਕੱਢਦੇ ਆ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅੱਜ 40 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ, ਤੇ ਲੋਕਾਂ ਦੇ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਹੈ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਹੈ ਕਿ ਖੁਦਾ ਨਾ ਖਾਸਤਾ ਜੇਕਰ ਕੁਝ ਹੋ ਜਾਵੇ ਤਾਂ ਫਿਰ ਉਹਦਾ ਜ਼ਿੰਮੇਦਾਰ ਕੌਣ ਹੋਏਗਾ?
ਦੇਖੋ ਜੀ, ਇਹ ਪੰਜਾਬੀ ਹੈ, ਇਹ ਸਰਦਾਰ ਹੈ, ਇਹ ਅੰਮ੍ਰਿਤਧਾਰੀ ਹੈ, ਗੁਰੂ ਦੇ ਸਿੰਘ ਆ ਉਹ। ਇਹ ਕੁਰਬਾਨੀਆਂ ਦੇਣੀਆਂ ਪੈਣਗੀਆਂ। ਉਹ ਕੋਈ ਉੱਥੇ ਡਰਾਮਾ ਕਰਨ ਵਾਸਤੇ ਨਹੀਂ ਬੈਠਾ, ਉਹ ਕੁਰਬਾਨੀ ਦੇਣ ਵਾਸਤੇ ਬੈਠਾ ਹੈ। ਸਾਡੇ ਪੰਜਾਬ ਦੀਆਂ, ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 90% ਸਾਡੀਆਂ ਕੁਰਬਾਨੀਆਂ ਹੈ, ਸਿੱਖਾਂ ਦੀਆਂ ਔਰ ਪੰਜਾਬੀਆਂ ਦੀਆਂ। ਔਰ ਸਾਨੂੰ ਜਦੋਂ ਸਾਡੀਆਂ ਮੰਗਾਂ ਹੁੰਦੀਆਂ, ਸਰਕਾਰਾਂ ਸਾਨੂੰ 1% ਜਾਂ 2% ਕਹਿ ਕੇ ਸਾਨੂੰ ਕਰ ਦਿੰਦੀਆਂ। 2% ਵਾਲਿਆਂ ਨਾਲ ਪੰਗਾ ਲੈ ਕੇ ਤਾਂ ਵੇਖੋ। 2% ਵਾਲੇ ਲੰਗਰ ਵਰਤਾ ਰਹੇ ਆ, 2% ਵਾਲੇ ਚੀਨ ਦੇ ਬਾਰਡਰ ਤੇ ਲੜ ਰਹੇ ਆ, 2% ਵਾਲੇ ਪਾਕਿਸਤਾਨ ਦੇ ਬਾਰਡਰ ਤੇ ਲੜ ਰਹੇ ਆ। ਤੇ ਅਸੀਂ ਵੀ ਸਾਬਕਾ ਉੱਥੋਂ ਹੋ ਕੇ ਆਏ ਆ, ਅਸੀਂ ਬੰਦੂਕਾਂ ਛੱਡ ਕੇ ਆਏ ਆ ਉੱਥੇ, ਚਲਾਉਣੀਆਂ ਨਹੀਂ ਭੁੱਲੇ ਅਸੀਂ, ਅਸੀਂ ਚਲਾਉਣੀਆਂ ਨਹੀਂ ਭੁੱਲੇ ਉਹ। ਅਸੀਂ ਹਜੇ ਵੀ ਜਾਣਦੇ ਹਾਂ ਬੰਦੂਕਾਂ ਚਲਾਉਣ। ਜੇ ਸਰਕਾਰ ਕੁਛ ਇਹੋ ਜਿਹੇ ਲਫ਼ਜ਼ ਬੋਲੂਗੀ ਜਾਂ ਸਰਕਾਰ ਕੋਈ ਇਹੋ ਜਿਹੇ ਸਟੈਪ ਚੱਕੂਗੀ, ਸਾਡੀਆਂ ਡੈੱਡ ਬਾਡੀਆਂ ਦੇ ਉੱਤੋਂ ਦੀ ਲੰਘ ਕੇ ਜਾਊਗੀ ਡੱਲੇਵਾਲ ਸਾਹਿਬ ਦੇ ਕੋਲੇ, ਓਨਾ ਚਿਰ ਨਹੀਂ ਜਾਣ ਦਿੰਦੇ ਅਸੀਂ ਕੋਲੇ।
ਅਗਰ ਗੱਲ ਕੀਤੀ ਜਾਵੇ ਸਰ ਤੁਹਾਡੇ ਨਾਲ, ਤਾਂ ਇਹ ਮੋਰਚਾ ਹੋਰ ਕਿੰਨਾ ਲੰਬਾ ਚੱਲੇਗਾ?
ਇਹ ਤਾਂ ਸਰਕਾਰਾਂ ਤੇ ਡਿਪੈਂਡ ਹੈ ਜੀ। ਸਰਕਾਰਾਂ, ਸ੍ਰੀ ਨਰਿੰਦਰ ਮੋਦੀ ਜੀ ਅਗਰ ਇਹ ਛੇਤੀ ਮੰਨਦੇ ਆ ਤਾਂ ਬਹੁਤ ਛੇਤੀ ਚੱਕਿਆ ਜਾਊਗਾ, ਨਹੀਂ ਤਾਂ ਇਹ ਲੰਬਾ ਮੋਰਚਾ ਹੈ, ਇਹ ਅੱਜ ਨਹੀਂ ਹੈ, ਇਹ ਕਾਫੀ ਟਾਈਮ ਲੱਗੂਗਾ ਸਾਨੂੰ, ਤੇ ਸਰਕਾਰਾਂ ਨੂੰ ਅਸੀਂ ਮਨਾ ਕੇ ਹੀ ਹਟਾਂਗੇ।
ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨਰਿੰਦਰ ਮੋਦੀ ਦੇ ਕੋਲ ਜਿਹੜਾ ਹੈ ਪੰਜਾਬੀ ਸਿੰਗਰਾਂ ਨੂੰ ਮਿਲਣ ਦਾ ਟਾਈਮ ਹੈ, ਪੰਜਾਬੀ ਕਲਾਕਾਰਾਂ ਨੂੰ, ਬਾਲੀਵੁੱਡ ਦੇ ਕਲਾਕਾਰਾਂ ਨੂੰ ਮਿਲਣ ਦਾ ਟਾਈਮ ਹੈ, ਪਰ ਉੱਥੇ ਹੀ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅੱਜ 40 ਦਿਨ ਪੂਰੇ ਹੋ ਗਏ ਨੇ, ਉਹਨਾਂ ਨੂੰ ਮਿਲਣ ਨਹੀਂ ਆ ਰਹੇ, ਉਹਨਾਂ ਨਾਲ ਗੱਲ ਨਹੀਂ ਕਰ ਰਹੇ। ਹੁਣ ਤੁਸੀਂ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇੱਕ ਸੱਚ ਆ ਬਿਲਕੁਲ, ਸੱਚ ਨੂੰ ਫਾਂਸੀ ਹੈ, ਝੂਠ ਨੂੰ ਕੁਰਸੀਆਂ, ਸਾਰਾ ਕੁਝ ਤਿਆਰ ਆ, ਸਭ ਕੁਝ ਉਹਨਾਂ ਨੂੰ ਹੈ, ਕਲਾਕਾਰਾਂ ਨੂੰ ਮਿਲ ਸਕਦੇ ਆ, ਲੇਕਿਨ ਜੋ ਦੇਸ਼ ਦੇ ਖਾਤਰ ਜਾਂ ਕਿਸਾਨਾਂ ਦੀ ਖਾਤਰ, ਇਹਦੇ ਵਿੱਚ ਇਕੱਲੇ ਉਹ ਕਿਸਾਨਾਂ ਦੀ ਖਾਤਰ ਨਹੀਂ ਬੈਠਾ ਹੈਗਾ। ਉਸ ਦੇ ਵਿੱਚ ਦੁਕਾਨਦਾਰ, ਵਪਾਰੀ ਵਰਗ, ਪਤਾ ਨਹੀਂ ਕਿਹੜੇ ਕਿਹੜੇ ਸਾਰੇ ਇਹਦੇ ਵਿੱਚ ਆ ਜਾਂਦੇ ਆ। ਉਹ ਇਕੱਲਾ ਆਪਣੀ ਲੜਾਈ ਨਹੀਂ ਲੜ ਰਿਹਾ। ਇਹ ਸ੍ਰੀ ਨਰਿੰਦਰ ਮੋਦੀ ਜੀ ਨੂੰ, ਜੋ ਪੰਜਾਬ ਦੀ ਭਾਰਤ ਸਰਕਾਰ ਦੀ ਸਾਰੀ ਕੈਬਨਿਟ ਆ, ਉਹਨਾਂ ਨੂੰ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ, ਇਹ ਹੱਲ ਕਰਨੇ ਚਾਹੀਦੇ ਆ। ਅਸੀਂ ਐਮਐਸਪੀ ਲੈ ਕੇ ਰਵਾਂਗੇ ਤੇ ਜਿਹੜੀਆਂ ਸਾਡੀਆਂ ਮੰਗਾਂ ਅਸੀਂ ਲੈ ਕੇ ਰਵਾਂਗੇ, ਚਾਹੇ ਸਾਨੂੰ ਜਿੰਨੀਆਂ ਮਰਜ਼ੀ ਵੀ ਕੁਰਬਾਨੀਆਂ ਦੇਣੀਆਂ ਪੈਣ।
ਕਲਾਕਾਰਾਂ ਨੂੰ ਮਿਲਣ ਵਾਸਤੇ ਤੁਸੀਂ ਗੱਲ ਕਰ ਰਹੇ ਆ, ਸਾਡੇ ਉਹ ਕਲਾਕਾਰ ਸਾਡਾ ਕਿਸਾਨ ਦਾ ਹੀ ਪੁੱਤ ਆ ਉਹ, ਪਰ ਉਹ ਕਾਲੇ ਕੱਪੜੇ ਪਾ ਕੇ ਗਿਆ, ਉਹਦਾ ਕੋਈ ਰੀਜ਼ਨ ਹੈਗਾ। ਪਰ ਉਹਨੇ 70,000 ਨੌਜਵਾਨਾਂ ਦਾ ਇਕੱਠ ਕੀਤਾ ਸੀਗਾ ਤੇ ਅੱਜ ਡੱਲੇਵਾਲ ਸਾਹਿਬ ਦੀ ਸੋਚ ਦੇ ਉੱਤੇ ਦੁਕਾਨਦਾਰ, ਫੜ੍ਹੀ ਵਾਲਾ, ਨਾਈ, ਟੇਲਰ ਮਾਸਟਰ, ਮੋਚੀ, ਰੇਹੜੀ ਫੜ੍ਹੀ ਵਾਲਾ, ਦੁਕਾਨਦਾਰ, ਵਪਾਰੀ, ਸਾਬਕਾ ਸੈਨਿਕ, ਕਿਸਾਨ, ਮਜ਼ਦੂਰ, ਮੈਂ ਦੱਸਾਂ ਵੀ ਚਿੜੀ ਕਾਂ ਨੇ ਵੀ ਸਮਰਥਨ ਕੀਤਾ ਅੱਜ, ਚਿੜੀ ਤੇ ਕਾਂ ਵੀ ਆ ਕੇ ਇੱਥੇ ਬੈਠਾ ਹੈ। ਇਹ ਸੱਚ ਸਮਰਥਨ ਦੇ ਵਿੱਚ ਦਾ ਜਿਹੜਾ ਅੱਜ ਸੱਦਿਆ 4 ਤਰੀਕ ਨੂੰ, ਚਿੜੀ ਕਾਂ ਵੀ ਆਇਆ, ਪੰਛੀ ਵੀ ਆਏ ਆ, ਜਾਨਵਰ ਵੀ ਆਏ ਇੱਥੇ, ਇਹਦੇ ਪੱਠੇ ਗਾਈਆਂ ਵੀ ਆਏ ਆ ਇਹਦਾ ਸਮਰਥਨ ਕਰਨ ਵਾਸਤੇ।
ਜੀ, ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਸਾਡੇ ਨਾਲ ਅਵਤਾਰ ਸਿੰਘ ਜੀ ਤੇ ਜਗਜੀਤ ਸਿੰਘ ਜੀ ਮੌਜੂਦ ਸੀਗੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਖਨੌਰੀ ਬਾਰਡਰ ਤੋਂ ਅਸੀਂ ਲਾਈਵ ਆ, ਗਰਾਊਂਡ ਲੈਵਲ 0 ਤੋਂ ਲਾਈਵ ਤਸਵੀਰਾਂ ਖਨੌਰੀ ਬਾਰਡਰ ਦੀ ਇੱਕ ਵਾਰੀ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗੇ।